ਜਦੋਂ ਡੱਲਾ ਚੌਧਰੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਦੁੱਖ ਸਾਂਝਾ ਕਰਨ ਦੇ ਲਈ ਗਿਆ ਤੇ ਜਾ ਕੇ ਕਹਿਣ ਲੱਗਾ, ਸਤਿਗੁਰੂ ਜੀ, ਤੁਹਾਡੇ ਨਾਲ ਬੜਾ ਮਾੜਾ ਹੋਇਆ, ਤੁਹਾਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ ਤੇ ਤੁਹਾਡਾ ਪਰਿਵਾਰ ਵੀ ਤੁਹਾਡੇ ਤੋਂ ਵਿਛੜ ਗਿਆ। ਸਤਿਗੁਰੂ ਜੀ ਕਹਿਣ ਲੱਗੇ, ਭਾਈ, ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ, ਜੋ ਕੁਝ ਵੀ ਹੋਇਆ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੋਇਆ। ਪਰ ਡੱਲਾ ਚੌਧਰੀ ਕਹਿੰਦਾ, ਸਤਿਗੁਰੂ ਜੀ, ਜੇ ਤੁਸੀਂ ਕਦੇ ਮੈਨੂੰ ਅਨੰਦਪੁਰ ਸਾਹਿਬ ਅਤੇ ਚਮਕੌਰ ਦੀ ਜੰਗ ਦੇ ਵਿੱਚ ਯਾਦ ਕੀਤਾ ਹੁੰਦਾ, ਮੈਨੂੰ ਬੁਲਾਇਆ ਹੁੰਦਾ, ਤੇ ਨਾ ਮੈਂ ਤੁਹਾਨੂੰ ਅਨੰਦਪੁਰ ਸਾਹਿਬ ਛੱਡਣ ਦੇਣਾ ਸੀ ਤੇ ਨਾ ਹੀ ਤੁਹਾਡੇ ਪੁੱਤਰ ਸ਼ਹੀਦ ਹੋਣ ਦੇਣੇ ਸੀ। ਹੰਕਾਰ ਦੇ ਵਿੱਚ ਡੱਲਾ ਚੌਧਰੀ ਕਹਿੰਦਾ, ਸਾਨੂੰ ਵਿੱਚ ਸੱਦਾ ਦੇ ਅਨੰਦਪੁਰ ਦੇ, ਪਾ ਦਿੰਦੇ ਬਹੀਰਾਂ ਨੂੰ। ਚੌਧਰੀ ਸਲੈਮ ਦਾ ਇਹ ਪੁੱਤਰ ਡੱਲਾ ਜੀ ਕਹਿੰਦਾ ਦਸ਼ਮੇਸ਼ ਨੂੰ, ਮਾਲਕ ਸਤਾਸੀ ਨਗਰਾਂ ਦਾ ਕੱਲਾ ਜੀ, ਮੋੜ ਦਿੰਦਾ ਦੇਸ਼ ਨੂੰ, ਚਾੜ ਕੇ ਦਿਖਾਉਂਦਾ ਮੁਰਦਿਆਂ ਤੇ ਮੁਰਦੇ, ਮਾਰ ਮਾਰ ਤੀਰਾਂ ਨੂੰ, ਸਾਨੂੰ ਵਿੱਚ ਸੱਦਾ ਦੇ ਅਨੰਦਪੁਰ ਦੇ, ਪਾ ਦਿੰਦੇ ਬਹੀਰਾਂ।